ਕਮੇਟੀ ਵਾਲਿਆਂ ਨੇ ਇੱਕ ਮ- ਪੰਡਤ ਰੱਖਿਆ ਸੀ, ਉਹਦਾ ਕਾਲ ਤੇ ਟਰੂ ਕਾਲਰ ਤੇ ਚੈੱਕ ਕਰੋ ਤੇ ਮੁਸਲਮਾਨ ਦਾ ਨਾਮ ਆਉਂਦਾ ਸੀ ਉਹਦਾ।
ਜਦੋਂ ਆਪਾਂ ਆਉਂਦੇ ਆ ਬੁੱਧਵਾਰ ਚੁ- ਚੁੰਨੀ ਚੜਾਉਂਦੇ ਹਾਂ, ਸਾਨੂੰ ਅੱਗੇ ਨਹੀਂ ਆਉਣ ਦਿੰਦੇ। ਕਹਿੰਦਾ ਤੁਸੀਂ ਸ਼ੁੱਧ ਚੋ, ਤੁਸੀਂ ਅੱਗੇ ਨਹੀਂ ਜਾ ਸਕਦੇ।
ਤੇ ਉਹ ਜਿਹੜਾ ਪੰਡਤ ਹੈ, ਉਹ ਚੋਰੀ ਕਰਦਾ ਫੜਿਆ ਗਿਆ, ਗੋਲਕ 'ਚ ਤਾਰ ਕੱਢ ਕੇ ਪੈਸੇ ਕੱਢਦਾ ਪਿਆ ਵਾ।
ਸ਼ਿਵਰਾਤਰੀ ਵਾਲੇ ਦਿਨ ਅਸੀਂ ਜਦੋਂ ਵੀ ਜਲ ਚੜਾਉਂਦੇ ਸੀ, ਸਾਨੂੰ ਕੋਈ ਇਸ਼ੂ ਨਹੀਂ ਸੀ ਹੁੰਦਾ, ਅਸੀਂ ਆਪਣੇ ਆਪ ਜਲ ਚੜਾਉਂਦੇ ਸੀ, ਸਾਡੀ ਵਾਰੀ ਆਉਂਦੀ ਸੀ। ਹੁਣ ਉਹ ਸਾਨੂੰ ਬਿਲਕੁਲ ਵੀ ਜਲ ਚੜਾਉਣ ਵਾਸਤੇ ਉਹ ਅੱਗੇ ਨਹੀਂ ਆਉਣ ਦਿੰਦੇ।
ਮੈਂ ਕਿਹਾ ਪੰਡਿਤ ਜੀ, ਮੈਨੂੰ ਨਾ ਜੋਤ ਜਗਾ ਲੈਣ ਦਿਓ ਅੰਦਰ। ਪਤਾ ਕੀ ਕਹਿੰਦਾ? ਕਹਿੰਦਾ ਜੀ ਪਰਦੇ ਨੂੰ ਅੱਗ ਲੱਗ ਜਾਏਗੀ, ਮੈਂ ਤਾਲਾ ਨਹੀਂ ਖੋਲਣਾ, ਤਾਲਾ ਖੋਲਣਾ ਪਏਗਾ।
ਤਲਾਅ ਤੁਹਾਡਾ ਗੰਦਾ ਹੈਗਾ ਹੈ, ਉੱਨੀ ਸੌ ਅੱਠ।
ਤੇ ਉਹ ਪੰਡਤ ਜਿਹੜਾ ਜਦੋਂ ਜਾਈਦਾ ਉਦੋਂ ਸਾਨੂੰ ਅੱਗੇ ਨਹੀਂ ਜਾਣ ਦਿੰਦਾ।
ਦਸ ਰੁਪਏ, ਵੀਹ ਰੁਪਏ ਦੋ ਤਾਂ ਹੀ ਉਹ ਕੰਮ ਕਰਦਾ, ਅਦਰਵਾਈਜ਼ ਉਹ ਜੋਤ ਵੀ ਨਹੀਂ ਜਗਾਉਣ ਦਿੰਦਾ, ਦੀਵਾ ਵੀ ਨਹੀਂ ਜਗਾਉਣ ਦਿੰਦਾ।
ਮੇਰਾ ਨਾਮ ਰੇਖਾ ਸ਼ਰਮਾ ਹੈ।
ਹਾਂਜੀ, ਤੇ ਕੀ ਮੈਟਰ ਕੀ ਹੈ?
ਮੈਟਰ ਇਹ ਹੈਗਾ ਹੈ ਕਿ ਜਿਹੜੀ ਕਮੇ- ਕਮੇਟੀ ਹੈਗੀ ਆ, ਮੰਦਰ ਸ਼੍ਰੀ ਰਾਮ ਤਲਾਈ ਦੀ ਜਿਹੜੀ ਕਮੇਟੀ ਹੈਗੀ ਆ, ਉਹ ਪੰਡਤ ਜੀ ਨੂੰ ਬਹੁਤ ਤੰਗ ਪਰੇਸ਼ਾਨ ਕਰ ਰਹੀ ਹੈ। ਜਦੋਂ ਤੋਂ ਉਹਨਾਂ ਦੇ ਮੈਂਬਰ ਨੇ, ਕਮੇਟੀ ਦੇ ਇੱਕ ਮੈਂਬਰ ਨੇ ਉਹਨਾਂ ਦੇ ਨਾਲ ਲੜਾਈ ਝਗੜਾ ਕੀਤਾ, ਉਹ ਵੀ ਮੰਦਰ ਪਰਿਸਰ 'ਚ, ਤੇ ਉਹਨਾਂ ਨੇ ਪੰਡਤ ਜੀ ਉਹਨਾਂ ਨੇ ਜਾ ਕੇ ਕਮੇਟੀ ਵਾਲਿਆਂ ਨੂੰ ਕਿਹਾ ਤੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਪਾਈ। ਉਸ ਤੋਂ ਬਾਅਦ ਉਹਨਾਂ ਨੇ ਪਰਚਾ ਪੁਰਚਾ ਕਰਾਤਾ ਹੈ ਤੇ ਹੁਣ ਉਹ ਪ੍ਰੈਸ਼ਰ ਪਾ ਰਹੇ ਨੇ ਕਿ ਵੀ ਹਾਂਜੀ, ਇਹ ਪਰਚਾ ਵਾਪਸ ਲਓ, ਨਹੀਂ ਤਾਂ ਆਪਾਂ ਤੁਹਾਨੂੰ ਝੂਠੇ ਕੇਸਾਂ 'ਚ, ਧਾਰਮਿਕ ਝੂ- ਅਹ ਇਹਨਾਂ ਦੀ ਭਾਵਨਾਵਾਂ ਦੀ ਉਹ 'ਚ ਝੂਠੇ ਅ, ਦਰਖਾਸਤਾਂ ਪਾ ਪਾ ਕੇ ਆਪਾਂ ਤੁਹਾਨੂੰ ਤੇ ਜੇਲੇ ਕਰਾ ਦੇਣਾ ਸਾਰਾ ਕੁਝ। ਇਹ ਚੀਜ਼ ਕਾਰਨ ਇਹੀ ਹੈਗਾ ਕਿ ਜਦ ਪਰਚਾ ਵਾਪਸ ਲਓ, ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਵੀ ਜਾਂ ਤਾਂ ਪਰਚਾ ਵਾਪਸ ਲੈ ਲਓ ਤੇ ਜਾਂ ਫਿਰ ਆਪਾਂ ਤੁਹਾਨੂੰ ਇੱਥੋਂ ਕੱਢ ਦੇਣਾ ਵਾ। ਤੇ ਇਸੇ ਲਈ ਇਹ ਕੀ ਕਹਿੰਦੇ ਝੂਠੀਆਂ ਦਰਖਾਸਤਾਂ ਦੇਈ ਜਾ ਰਹੇ ਨੇ ਕਿ ਗਊਸ਼ਾਲਾ ਮੰਦਰ ਦੇ ਨਾਲ, ਜਦੋਂ ਦਾ ਮੰਦਰ ਬਣਿਆ ਉਦੋਂ ਦੇ ਨਾਲ ਹੀ ਗਾਵਾਂ ਰਹਿ ਰਹੀਆਂ ਨੇ।
ਇੰਨਾ ਜੰਗਲ ਹੈਗਾ
ਰਹਿਣ ਦੇ।
ਤੇ ਉਹ ਹੁਣ ਇਹਨਾਂ ਨੇ ਕਮੇਟੀ ਵਾਲਿਆਂ ਨੇ ਕਮੇਟੀ ਵਾਲਿਆਂ ਨੇ ਇੱਕ ਮ- ਪੰਡਤ ਰੱਖਿਆ ਸੀ। ਉਹ ਪੰਡਤ ਜਿਹੜਾ ਰੱਖਿਆ ਸੀ, ਉਹਦਾ ਇਹ ਨਹੀਂ ਅਤਾ ਪਤਾ ਸੀ ਕਿ ਉਹ ਬਾਹਮਣ ਵੀ ਹੈਗਾ ਕਿ ਨਹੀਂ ਹੈਗਾ। ਉਹ ਇਹ ਨਹੀਂ ਪਤਾ ਸੀ ਕਿ ਕੁਝ ਵੀ। ਉਹਦਾ ਕਾਲ ਤੇ ਟਰੂ ਕਾਲਰ ਤੇ ਚੈੱਕ ਕਰੋ ਤੇ ਮੁਸਲਮਾਨ ਦਾ ਨਾਮ ਆਉਂਦਾ ਸੀ ਉਹਦਾ। ਤੇ ਉਹ ਜਿਹੜਾ ਪੰਡਤ ਹੈ, ਉਹ ਚੋਰੀ ਕਰਦਾ ਫੜਿਆ ਗਿਆ, ਗੋਲਕ 'ਚ ਤਾਰ ਕੱਢ ਕੇ ਪੈਸੇ ਕੱਢਦਾ ਪਿਆ ਵਾ। ਇਸ ਮੈਟਰ ਦੇ ਬਾਰੇ ਵੀ ਕਰ- ਇਹਨਾਂ ਨੂੰ ਕਿਹਾ ਤੇ ਇਹਨਾਂ ਨੇ ਇਹ 'ਚ ਕੋਈ ਕਾਰਵਾਈ ਨਹੀਂ ਪਾਈ। ਫਿਰ ਇਹਨਾਂ ਨੇ ਕੀ ਕੀਤਾ ਕਿ ਕੈਮਰਿਆਂ ਦਾ ਜਿਹੜਾ ਐਕਸੈਸ ਹੈਗਾ ਨਾ, ਜਿੰਨਾ ਵੀ ਐਕਸੈਸ ਹੈਗਾ ਹੈ, ਮਤਲਬ ਜਿਹੜਾ ਇਹਨਾਂ ਦਾ ਮੈਂਬਰ ਹੈ ਜਿੱਥੇ ਆਪਾਂ ਪਰਚਾ ਕਰਾਇਆ ਸੀ, ਉਹਨੂੰ ਦੇ ਦਿੱਤਾ ਸਾਰਾ। ਉਹ ਕੀ ਕਰਦਾ ਹੈ ਕਿ ਵੀ ਹਾਂਜੀ, ਉਹ ਪਰਸਨਲ ਵੀਡੀਓ ਸਾਰੀਆਂ ਇੱਕ ਇਹਨਾਂ ਨੇ ਗਰੁੱਪ ਬਣਾਇਆ ਹੋਇਆ ਵਾ, ਉਹ 'ਚ ਪਾ ਦਿੰਦੇ ਆ ਕਿ ਵੀ ਫ- ਪੰਡਤ ਜੀ ਇੱਦਾਂ ਕਰਦੇ ਪਏ, ਪੰਡਤ ਜੀ ਉੱਦਾਂ ਕਰਦੇ ਪਏ ਆ। ਉਹਦੀ ਵੀ ਆਪਾਂ ਇੱਕ ਦਰਖਾਸਤ ਦਿੱਤੀ ਹੋਈ ਆ। ਇਹਦੇ ਸਾਰੇ ਪ੍ਰੂਫ ਹੈਗੇ ਇਹ। ਵੈਸੇ ਇੱਕ ਮੰਗ ਪੱਤਰ ਵੀ ਭਗਤਾਂ ਜਨਾਂ ਵੱਲੋਂ ਰੈਡੀ ਕੀਤਾ ਗਿਆ ਕਿ ਇਹ ਕਮੇਟੀ ਨੂੰ ਦਿੱਤਾ ਜਾਏਗਾ ਕਿ ਹਾਂਜੀ, ਇੰਨੇ ਸਾਲਾਂ ਤੋਂ ਤੁਸੀਂ ਕਮੇਟੀ ਬਣੇ ਹੋਏ ਹੋ, ਨਾ ਤੇ ਇਹਨਾਂ ਦੇ ਇਲੈਕਸ਼ਨ ਹੋਏ। ਉੱਨੀ ਸੌ ਪਚਾਨਵੇਂ ਤੋਂ ਇਹਨਾਂ ਦੀ ਕਮੇਟੀ ਬਣੀ ਹੋਈ ਹੈ, ਤਿੰਨ ਸਾਲਾਂ ਬਾਅਦ ਇਲੈਕਸ਼ਨ ਹੋਣੇ ਚਾਹੀਦੇ ਆ, ਚੋਣ ਹੋਣੀ ਚਾਹੀਦੀ ਹੈ, ਪਰ ਇਹਨਾਂ ਦੀ ਕਦੇ ਵੀ ਨਹੀਂ ਹੋਈ।
ਹੁਣ ਮੰਗ ਕੀ ਕਰਦੇ?
ਮੰਗ ਆਪਾਂ ਇਹੀ ਕਰਦੇ ਹਾਂ ਕਿ ਵੀ ਜਦੋਂ ਦੀ ਰਜਿਸਟਰਡ ਹੋਈ ਹੈ, ਨਾ ਤੁਹਾਡੀ ਇਲੈਕਸ਼ਨ ਹੋਏ, ਤੁਸੀਂ ਆਪਣੀ ਮਨਮਾਨੀਆਂ ਕਰਦੇ ਪਏ ਹੋ। ਸ- ਤਲਾਅ ਤੁਹਾਡਾ ਗੰਦਾ ਹੈਗਾ ਹੈ, ਉੱਨੀ ਸੌ ਅੱਠ ਉੱਨੀ ਸੌ ਅਠਾਨਵੇਂ ਤੋਂ ਬਾਅਦ ਤੁਹਾਡੀ ਕਾਰ ਸੇਵਾ ਨਹੀਂ ਹੋਈ ਇੱਥੇ।
ਤਲਾਅ ਦਾ ਨਾਲੇ ਤਲਾਅ, ਮੱਛੀਆਂ ਮਰਦੀਆਂ ਪਈਆਂ।
ਤੇ ਜਿਹੜੇ ਪੰਡਤ ਜੀ ਇੱਥੇ ਸੇਵਾ ਕਰਦੇ ਪਏ ਆ, ਪੰਡਤ ਜੀ ਜਿਹੜੇ ਸੇਵਾ ਕਰਦੇ ਪਏ ਆ, ਉਹਨਾਂ ਨੂੰ ਤੁਸੀਂ ਕੱਢਣ ਨੂੰ ਫਿਰਦੇ ਹੋ। ਉਹ ਕਿਉਂ ਕੱਢਣ ਨੂੰ ਫਿਰਦੇ ਹੋ? ਉਹਨਾਂ ਦੀ ਕੀ ਗਲਤੀ ਹੈ ਇਹਦੇ 'ਚ?
ਝੂਠੇ ਆਰੋਪ ਪਾਏ ਜਾ ਰਹੇ ਹੋ।
ਮੇਰਾ ਨਾਮ ਰਾਧਾ ਹੈਗਾ। ਲੜਾਈ ਝਗੜਾ ਬਿਲਕੁਲ ਨਹੀਂ ਕਰਨਾ ਚਾਹੀਦਾ ਤੇ ਗਊ ਮਾਤਾ ਦੀ ਇੱਥੇ ਸੇਵਾ ਹੋ ਰਹੀ ਹੈਗੀ ਹੈ, ਸੇਵਾ ਕਰਨੀ ਚਾਹੀਦੀ ਹੈ। ਪੰਡਤਾਂ ਦੇ ਉੱਪਰ ਹੱਥ ਨਹੀਂ ਚੁੱਕਣਾ ਚਾਹੀਦਾ, ਕਿਉਂਕਿ ਪੰਡਤ ਸਾਡੇ ਪੂਜਨੀਏ ਹੈਗੇ ਆ।
ਮੰਦਰ ਦੇ ਵਿੱਚ ਪੰਡਤ ਰਹਿਣ ਡਿਆ। ਜਦੋਂ ਆਪਾਂ ਆਉਂਦੇ ਆ ਬੁੱਧਵਾਰ ਚੁ- ਚੁੰਨੀ ਚੜਾਉਂਦੇ, ਸਾਨੂੰ ਅੱਗੇ ਨਹੀਂ ਆਉਣ ਦਿੰਦਾ। ਕਹਿੰਦਾ ਤੁਸੀਂ ਸ਼ੁੱਧ ਚੋ, ਤੁਸੀਂ ਅੱਗੇ ਨਹੀਂ ਜਾ ਸਕਦੇ। ਆ ਸਾਨੂੰ ਬਹੁਤ ਚਿਰ ਹੋ ਗਿਆ ਵਾ, ਵੀਹ ਪੱਚੀ ਸਾਲ ਹੋ ਗਏ ਸਾਨੂੰ ਇੱਥੇ ਆਉਂਦੇ ਆ।
ਉਹ ਪੰਡਤ ਹੈ ਇੱਥੇ ਹੀ, ਮਤਲਬ ਇਹਨਾਂ ਦੇ ਨਾਲ ਹੀ ਹੈ ਕਿ ਸੇਵਾ ਇੱਧਰ ਹੀ ਕਰਦੇ।
ਵੀਹ ਪੱਚੀ ਸਾਲ ਹੋ ਗਏ ਸਾਨੂੰ ਇੱਥੇ ਮੰਦਰੇ ਆਉਂਦੇ ਆ, ਤੇ ਉਹ ਪੰਡਤ ਜਿਹੜਾ ਜਦੋਂ ਜਾਈਦਾ ਉਦੋਂ ਸਾਨੂੰ ਅੱਗੇ ਨਹੀਂ ਜਾਣ ਦਿੰਦਾ। ਉਹੋ ਹੀ ਪੰਡਤ ਆ, ਉਹ ਉਹਨਾਂ ਨੇ ਭਾਇਆ ਵਾ। ਪਹਿਲਾਂ ਇੱਥੇ ਕੋਈ ਪੰਡਤ ਨਹੀਂ ਹੈਗਾ।
ਕੋਈ ਲੜਾਈ ਝਗੜਾ ਨਹੀਂ ਹੁੰਦੀ।
ਹਨੂੰਮਾਨ ਮੰਦਿਰ ਦੇ ਬਾਹਰ ਬੈਠਾ ਹੋਇਆ ਏ। ਸ਼ਿਵਰਾਤਰੀ ਵਾਲੇ ਦਿਨ ਅਸੀਂ ਜਦੋਂ ਵੀ ਜਲ ਚੜਾਉਂਦੇ ਸੀ, ਸਾਨੂੰ ਕੋਈ ਇਸ਼ੂ ਨਹੀਂ ਸੀ ਹੁੰਦਾ। ਅਸੀਂ ਆਪਣੇ ਆਪ ਜਲ ਚੜਾਉਂਦੇ ਸੀ, ਸਾਡੀ ਵਾਰੀ ਆਉਂਦੀ ਸੀ। ਹੁਣ ਉਹ ਸਾਨੂੰ ਬਿਲਕੁਲ ਵੀ ਜਲ ਚੜਾਉਣ ਵਾਸਤੇ ਉਹ ਅੱਗੇ ਨਹੀਂ ਆਉਣ ਦਿੰਦੇ।
ਹਿਸਾਬ ਲਾ ਵੀ ਅਸੀਂ ਜੋਤ ਜਗਾਣੀ, ਅਸੀਂ ਜੋਤ ਜਗਾਣੀ ਸੀ ਇੱਕ ਦਿਨ।
ਸਾਨੂੰ ਕਦੇ ਦਿੱਕਤ ਨਹੀਂ ਆਈ।
ਮੈਂ ਕਿਹਾ ਪੰਡਿਤ ਜੀ, ਮੈਨੂੰ ਨਾ ਜੋਤ ਜਗਾ ਲੈਣ ਦਿਓ ਅੰਦਰ। ਪਤਾ ਕੀ ਕਹਿੰਦਾ? ਕਹਿੰਦਾ ਜੀ ਪਰਦੇ ਨੂੰ ਅੱਗ ਲੱਗ ਜਾਏਗੀ, ਮੈਂ ਤਾਲਾ ਨਹੀਂ ਖੋਲਣਾ, ਤਾਲਾ ਖੋਲਣਾ ਪਏਗਾ। ਅੱਜ ਮੈਂ ਸਵੇਰੇ ਕਿਹਾ, ਮੈਂ ਕਿਹਾ ਹੁਣ ਅੱਜ ਕਿੱਦਾਂ ਅੰਦਰ ਜੋਤ ਜਗ ਰਹੀ? ਹਾਂ, ਜੋਤ ਨਹੀਂ ਉਹ ਜਗਾਉਂਦਾ, ਫਿਰ ਉੱਥੇ ਗੱਦੀ ਤੇ ਬੈਠ ਕੇ ਖਾਣਾ ਖਾਂਦਾ ਹੈ।
ਸਾਂਝਾ ਆ ਤੇ ਮਾਂ ਸਾਰਿਆਂ ਵਾਸਤੇ ਇੱਕ ਆ, ਤੇ ਮਾਂ ਨੂੰ ਹੱਥ ਲਾਉਣ ਹੀ ਨਹੀਂ ਦਿੰਦਾ।
ਨਾ ਨਾ ਨਾ, ਗੱਦੀ ਤੇ ਬੈਠ ਕੇ ਖਾਣਾ ਖਾਂਦਾ ਜੇ। ਮੈਂ ਕਿਹਾ ਗੱਦੀ ਦੀ ਕੀ ਮਾਨਤਾ ਰਹਿ ਗਈ, ਤੂੰ ਸਾਈਡ ਤੇ ਹੋ ਕੇ ਖਾਣਾ ਖਾ ਲੈ। ਕਿੰਨੀ ਵਾਰੀ ਟੋਕਿਆ ਪਰ ਉਹਨੂੰ ਅਸਰ ਨਹੀਂ ਜੇ ਹੁੰਦਾ।
ਹਨੂੰਮਾਨ ਮੰਦਿਰ ਦੇ ਬਾਹਰ ਅਗਰ ਜ- ਦੀਵਾ ਵੀ ਜਗਾਉਣਾ ਹੁੰਦਾ, ਸਾਨੂੰ ਕਦੀ ਇਸ਼ੂ ਨਹੀਂ ਸੀ ਆਂਦਾ। ਹੁਣ ਉਹ ਦੀਵਾ ਜਗਾਣ ਜਗਾਉਣ ਵੀ ਨਹੀਂ ਦਿੰਦਾ ਔਰ ਕੁਝ ਦੇ ਕੇ ਜਾਂ ਪੂਜਾ ਕਰਵਾ ਕੇ ਤੇ ਫਿਰ ਉਸ ਤੋਂ ਬਾਅਦ ਸਭ ਕੁਝ ਕਰਦਾ ਆ।
ਪਰ ਹੁਣ ਉਹ ਦੀਵਾ ਵੀ ਨਹੀਂ ਜਗਾਉਣ ਦਿੰਦਾ, ਦੀਵਾ ਵੀ ਨਹੀਂ ਜਗਾਉਣ ਦਿੰਦਾ। ਇਹ ਸਾਰਾ ਜਿਹੜਾ ਇਹਨਾਂ ਦੀ ਆਪਸ ਦੀ ਖੁੰਦਕਬਾਜ਼ੀ ਜੋ ਪੰਡਤ ਰੱਖਿਆ ਵਾ।
ਦਸ ਰੁਪਏ, ਵੀਹ ਰੁਪਏ ਦੋ ਤਾਂ ਹੀ ਉਹ ਕੰਮ ਕਰਦਾ, ਅਦਰਵਾਈਜ਼ ਉਹ ਜੋਤ ਵੀ ਨਹੀਂ ਜਗਾਉਣ ਦਿੰਦਾ, ਦੀਵਾ ਵੀ ਨਹੀਂ ਜਗਾਉਣ ਦਿੰਦਾ।
ਅੱਜ ਇਸ ਮੰਦਿਰ ਦੇ ਵਿੱਚ ਜਿਹੜਾ ਕਿ ਬਹੁਤ ਪ੍ਰਾਚੀਨ ਮੰਦਿਰ ਹੈ, ਪ੍ਰਭੂ ਸ਼੍ਰੀ ਰਾਮ ਦੇ ਇਤਿਹਾਸ ਦੇ ਨਾਲ ਜੁੜਿਆ ਹੋਇਆ ਮੰਦਿਰ, ਜਿਹਦੀ ਡਿਵੈਲਪਮੈਂਟ ਜਿਹੜੀ ਆ ਬਹੁਤ ਹੀ ਮਾੜੇ ਹਾਲਾਤਾਂ ਦੇ ਵਿੱਚ ਨਜ਼ਰ ਆ ਰਹੀ ਹੈ। ਤਾਂ ਤਲਾਬ ਦੀ ਗੰਦਗੀ, ਸ਼ੌਚਾਲੇ ਨਾ ਹੋਵੇ, ਉਹ ਮੰਦਿਰ ਦੇ ਵਿੱਚ ਸ਼ਰਧਾਲੂ ਆਉਂਦੇ ਨੇ ਪਰ ਮਾਯੂਸ ਹੋ ਕੇ ਉਹਨਾਂ ਨੂੰ ਇੱਥੋਂ ਜਾਣਾ ਪੈਂਦਾ ਆ। ਅਸੀਂ ਕਮੇਟੀ ਨੂੰ ਮੰਗ ਕਰਦੇ ਹਾਂ ਵੀ ਇੱਥੋਂ ਜਿਹੜੀ ਡਿਵੈਲਪਮੈਂਟ ਆ ਲੰਬੇ ਸਮੇਂ ਤੋਂ ਨਹੀਂ ਹੋਈ ਔਰ ਜਿਹੜੇ ਕੁਝ ਸ਼ਰਾਰਤੀ ਅਨਸਰ ਇਸ ਕਮੇਟੀ ਦੇ ਵਿੱਚ ਸ਼ਾਮਲ ਹੋ ਕੇ ਇਸ ਮੰਦਿਰ ਦੀ ਜਿਹੜੀ ਛਵੀ ਆ ਜਾਂ ਉਹਦੀ ਮਰਿਆਦਾ ਨੂੰ ਭੰਗ ਕਰਨਾ ਚਾਹੁੰਦੇ ਆ, ਉਹ ਅਸੀਂ ਪੁਲਿਸ ਉਹਨਾਂ ਨੂੰ ਵੀ ਚੇਤਾਵਨੀ ਦਿੰਦੇ ਵੀ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਕਿਉਂਕਿ ਇਹ ਜਿਹੜਾ ਮੰਦਿਰ ਹੈ ਪ੍ਰਾਚੀਨ ਮੰਦਿਰ ਹੈ ਔਰ ਸਨਾਤਨ ਧਰਮ ਦਾ ਇੱਕ ਧਰੋਹਰ ਆ। ਇਹਨੂੰ ਜਿਹੜੀ ਇਹਦੀ ਡਿਵੈਲਪਮੈਂਟ ਨੂੰ ਰੋਕਣਾ ਜਾਂ ਇਹਦੇ ਉੱਤੇ ਕੋਈ ਕਬਜ਼ਾ ਕਰਨ ਦੀ ਕੋਸ਼ਿਸ਼ ਕਰਨਾ ਹੈ, ਇਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਉਹਨਾਂ ਦੋਸ਼ੀਆਂ ਦੇ ਉੱਤੇ ਕਾਨੂੰਨੀ ਕਾਰਵਾਈ ਵਾਸਤੇ ਵੀ ਜੇ ਸਾਨੂੰ ਉੱਪਰ ਵੀ ਜਾਣਾ ਪਿਆ ਤੇ ਅਸੀਂ ਉੱਪਰ ਤੱਕ ਜਾਵਾਂਗੇ। ਔਰ ਕਮੇਟੀ ਨੂੰ ਇਹ ਜਿਹੜੇ ਅਧਿਅਕਸ਼ ਨੇ ਕਮੇਟੀ ਦੇ, ਉਹਨਾਂ ਨੂੰ ਅਸੀਂ ਬੇਨਤੀ ਵੀ ਕਰਦੇ ਹਾਂ ਵੀ ਜਿਹੜੇ ਇੱਦਾਂ ਦੇ ਕੋਈ ਬੰਦੇ ਸ਼ਰਾਰਤੀ ਅਨਸਰ ਕਮੇਟੀ ਦੇ ਵਿੱਚ ਹੈਗੇ ਨੇ, ਉਹਨਾਂ ਨੂੰ ਜਲਦ ਤੋਂ ਜਲਦ ਬਾਹਰ ਕੀਤਾ ਜਾਵੇ ਔਰ ਜਿਹੜੀ ਮੰਦਿਰ ਦੀ ਡਿਵੈਲਪਮੈਂਟ ਆ ਲੰਬੇ ਸਮੇਂ ਤੋਂ ਰੁਕੀ ਉਹਨੂੰ ਜਲਦ ਤੋਂ ਜਲਦ ਕਰਵਾਇਆ ਜਾਵੇ। ਧੰਨਵਾਦ, ਜੈ ਸ਼੍ਰੀ ਰਾਮ।
ਜਿਹੜੇ ਤੇ ਪੰਡਤ ਹੁਣੀ ਐਲੀਗੇਸ਼ਨ ਲਗਾ ਰਿਹਾ ਕਿ ਪੰਡਤ ਜੀ ਨਾਲ ਮਾਰ ਕੁਟਾਈ ਹੋਈ ਹੈ ਜਾਂ ਝਗੜਾ ਹੋਇਆ। ਦੇਖੋ, ਪੰਡਤ ਉਹਨਾਂ ਨੇ ਉਹ ਕੰਪਲੇਂਟ ਕੀਤੀ ਆ ਪੁਲਿਸ ਸਟੇਸ਼ਨ 'ਚ, ਉਸ ਕੰਪਲੇਂਟ ਦੇ ਗਵਾਹ ਉਸ ਬੰਦੇ ਤੇ ਐਫ ਆਈ ਆਰ ਰਜਿਸਟਰਡ ਹੋ ਗਈ, ਲੀਗਲ ਪ੍ਰੋਸੈਸ ਪੂਰਾ ਅਡਾਪਟ ਹੋ ਗਿਆ, ਚਲਾਨ ਟੂ ਕੋਰਟ ਹੋ ਗਿਆ, ਉਹ ਬੰਦੇ ਨੇ ਬੇਲ ਕਰਾਈ ਆਪਣੀ। ਉਸ ਸਬੰਧ ਦੇ ਵਿੱਚ ਮੰਦਰ ਕਮੇਟੀ ਦਾ ਕੋਈ ਲੈਣ ਦੇਣ ਨਹੀਂ ਹੈਗਾ ਜੀ। ਮੰਦਰ ਕਮ- ਮੰਦਰ ਕਮੇਟੀ ਜਿਹੜਾ ਕੰਮ ਹੈ ਮੰਦਰ ਕਮੇਟੀ ਦਾ, ਮੰਦਰ ਕਮੇਟੀ ਨੂੰ ਇਸ ਇਹ ਲੜਾਈ ਝਗੜੇ ਨਾਲ ਕੋਈ ਮਤਲਬ ਨਹੀਂ। ਪੰਡਤ ਉਹਨਾਂ ਨੇ ਆਪਣੀ ਕੰਪਲੇਂਟ ਕੀਤੀ ਆ, ਉਹਦੇ ਤੇ ਐਫ ਆਈ ਆਰ ਹੋਈ ਆ। ਐਫ ਆਈ ਆਰ ਹੋਣ ਤੋਂ ਬਾਅਦ ਉਹ ਬੰਦੇ ਨੇ ਬੇਲ ਕਰਾਈ ਆ, ਕੋਰਟ ਤੋਂ ਬੇਲ ਬੇਲ ਕਰਾਈ ਆ। ਜਦੋਂ ਮੈਟਰ ਕੋਰਟ ਦੇ ਵਿੱਚ ਚਲਾ ਗਿਆ, ਉਹਦੇ ਵਿੱਚ ਮੰਦਰ ਕਮੇਟੀ ਕੁਝ ਨਹੀਂ ਕਰ ਸਕਦੀ।
ਪਰ ਉਹ ਕਹਿੰਦੇ ਮੰਦਿਰ ਦੀ ਕਮੇਟੀ ਮੇਰੇ ਤੇ ਪ੍ਰੈਸ਼ਰ ਕਰ ਰਹੀ ਕਿ ਕੰਪਲੇਂਟ ਵਾਪਸ ਲੈ ਲਓ ਉਹਨੂੰ।
ਦੇਖੋ, ਇਹ ਇਦਾਂ ਦੇ ਪ੍ਰੈਸ਼ਰ, ਇਦਾਂ ਦੀਆਂ ਬੜੀਆਂ ਗਲਤ ਗੱਲਾਂ ਉਹ ਮਨ ਘੜਤ ਕਹਾਣੀਆਂ ਬਣਾਉਣਗੇ। ਇੱਧਰ ਮੰਦਰ ਕਮੇਟੀ ਵੀ ਕਹਿ ਰਹੀ ਹੈ ਕਿ ਉਹ ਮੰਦਰ ਕਮੇ ਮੰਦਰ ਦੇ ਉੱਤੇ ਕਬਜ਼ਾ ਕਰ ਰਹੇ ਨੇ।
ਇੱਕ
ਪਹਿਲੇ ਇੱਕ ਗੱਲ ਸੁਣੋ, ਮੰਦਰ ਕਮੇਟੀ ਅੰਮ੍ਰਿਤਸਰ ਦੇ ਵਿੱਚ ਕਿਸੇ ਵੀ ਮੰਦਰ ਦੇ ਵਿੱਚ ਤੁਸੀਂ ਦੇਖਿਆ ਕਿ ਜਨਾਨੀਆਂ ਪਰਿਵਾਰ ਸਮੇਤ ਅੰਦਰ ਰਹਿੰਦੀਆਂ ਹੋਣ? ਇਹ ਆਪਣਾ ਤੇ ਆਪ ਤੇ ਰਹਿ ਹੀ ਰਿਹਾ, ਆਪਣੇ ਭਰਾ ਤੇ ਭਰਜਾਈ ਦੇ ਉਹਨਾਂ ਨੂੰ ਵੀ ਬੁਲਾ ਲਿਆ। ਇੱਦਾਂ ਤਾਂ ਇਹੀ ਕਹਾਂਗੇ, ਮੰਦਰ ਕਮੇਟੀ ਕਹੇਗੀ ਕਿ ਇਹ ਮੰਦਰ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਚਾਰ ਕਮਰੇ ਇਹ ਭਗਤਾਂ ਵਾਸਤੇ ਬਣਾਏ ਸੀ, ਜਿਹੜੇ ਕਿ ਇੱਥੇ ਲੋਕੀ ਰਹਿਣ ਆਉਣਗੇ, ਉਹਨਾਂ ਨੂੰ ਦਿੱਤੇ ਜਾਣਗੇ। ਇਹਨਾਂ ਨੇ ਆਪਣੀ ਭੈਣ ਦੇ ਵਿਆਹ ਵਾਸਤੇ ਕਮੇਟੀ ਕੋਲੋਂ ਲਏ ਤੇ ਉਸ ਤੋਂ ਬਾਅਦ ਆਪਣੇ ਭਰਾ ਨੂੰ ਵੀ ਬੁਲਾ ਲਿਆ। ਉਹ ਸਾਰੇ ਕਮਰੇ ਮੈਂ ਇਹਨਾਂ ਨੇ ਮੱਲ ਲਏ ਆ।
ਪਰ ਜਿਹੜੇ ਭਗਤ ਆਂਦੇ, ਭਗਤਾਂ ਵੱਲੋਂ ਕਿਹਾ ਜਾ ਰਿਹਾ ਕਿ ਸਰੋਵਰ ਦੀ ਸਫਾਈ ਨਹੀਂ ਹੁੰਦੀ, ਮੰਦਿਰ ਪਰਿਸਰ ਦੇ ਵਿੱਚ ਕਾਫੀ ਗੰਦਗੀ ਹੈਗੀ ਹੈ।
ਦੇਖੋ, ਜਿਹੜੀ ਮੰਦਰ ਕਮੇਟੀ ਦੇ ਵਿੱਚ ਸਫਾਈ ਦੀ ਗੱਲ ਕਰ ਰਹੇ ਆ, ਸਰੋਵਰ ਦੀ ਸਫਾਈ ਨਹੀਂ ਹੋਈ। ਪਹਿਲੇ ਤਾਂ ਮੈਂ ਕਹਾਂਗਾ, ਜਿਹੜੇ ਕਹਿ ਰਹੇ ਆ ਸਫਾਈ ਨਹੀਂ ਹੋਈ, ਉਹ ਪਹਿਲੇ ਗੰਦ ਦਾ ਕਾਰਨ ਤੇ ਦੱਸੋ। ਗੰਦ ਦਾ ਕਾਰਨ ਕੀ ਆ? ਜਿਹੜੀ ਨਜਾਇਜ਼ ਡੇਅਰੀ ਚੱਲ ਰਹੀ ਆ, ਅੰਦਰ ਸੀਵਰੇਜ ਸਿਸਟਮ ਨਹੀਂ ਆ, ਜਿਹੜਾ ਪਾਣੀ ਜ਼ਮੀਨ ਦੇ ਵਿੱਚ ਗੰਦ ਸਾਰਾ ਜ਼ਮੀਨ 'ਚ ਜਾ ਰਿਹਾ। ਅੱਜ ਤੁਸੀਂ ਸਾਫ਼ ਸਫਾਈ ਕਰਾ ਲਓ, ਕੱਲ ਫੇਰ ਗੰਦਾ ਹੋ ਜਾਣਾ। ਅਸੀਂ ਤੇ ਇਸੇ ਕਰਕੇ ਪ੍ਰੋਸੈਸ ਸ਼ੁਰੂ ਕੀਤਾ ਕਿ ਇਹ ਡੇਅਰੀ ਬਾਹਰ ਨਿਕਲੇਗੀ ਤੇ ਅਸੀਂ ਸਫਾਈ ਕਰਾਈਏ। ਜਿਹੜਾ ਇਹਨਾਂ ਦੇ ਬਾਥਰੂਮਾਂ ਦਾ ਮੁੱਦਾ ਲੈ ਕੇ ਆ ਰਹੇ ਆ, ਬਾਥਰੂਮ ਅੰਦਰ ਜਿਹੜਾ ਗੰਦ ਆ ਸਾਰਾ ਉਹ ਵੀ ਜ਼ਮੀਨ 'ਚ ਜਾ ਰਿਹਾ। ਜਿੰਨੀ ਦੇਰ ਗੰਦ ਹੀ ਸਾਰਾ ਜ਼ਮੀਨ 'ਚ ਜਾਏਗਾ ਤੇ ਉਹ ਸਾਰਾ ਸਰੋਵਰ ਦੇ ਵਿੱਚ ਹੀ ਪਾਣੀ ਆਉਣਾ ਹੈ। ਸਰੋਵਰ ਤੇ ਗੰਦਾ ਇਸ ਕਰਕੇ ਹੋਇਆ। ਮੰਦਰ ਕਮੇਟੀ ਸਰੋਵਰ ਨੂੰ ਸਾਫ਼ ਵੀ ਕਰਾਉਣਾ ਚਾਹੁੰਦੀ ਹੈ ਤੇ ਵਾਟਰ ਟਰੀਟਮੈਂਟ ਪਲਾਂਟ ਵੀ ਲਵਾਉਣਾ ਚਾਹੁੰਦੀ ਹੈ, ਪਰ ਜਿੰਨੀ ਦੇਰ ਤੱਕ ਇਹ ਡੇਅਰੀ ਦਾ ਗੰਦ ਨਹੀਂ ਜਾਏਗਾ, ਉਨੀ ਦੇਰ ਸਾਫ਼ ਸਫਾਈ ਕਿੱਦਾਂ ਰਹੇਗੀ?
ਆਉਣ ਵਾਲੇ ਟਾਈਮ ਦੇ ਵਿੱਚ ਅਹ, ਜਿਹੜੀ ਕਮੇਟੀ ਹੈਗੀ ਹੈ, ਮੰਦਿਰ ਦੀ ਸਫਾਈ ਨੂੰ ਲੈ ਕੇ ਕੋਈ ਐਕਸ਼ਨ ਲਏਗੀ ਵੱਡਾ?
ਮੈਂ ਕਹਿ ਰਿਹਾ ਕਿ ਮੰਦਰ ਕਮੇਟੀ ਦੇ ਵਿੱਚ ਆਲਰੇਡੀ ਇਹ ਪ੍ਰਪੋਜ਼ਲ ਮਤਾ ਪੈ ਗਿਆ ਹੋਇਆ। ਸਰੋਵਰ ਦੀ ਸੇਵਾ ਜਿਹੜੀ ਕਰਾਣੀ ਹੈ, ਕਾਰਵਾਈ ਕਰਾਣੀ ਹੈ, ਪਹਿਲੇ ਇਹ ਇੱਕ ਉਹ ਧਰਮਸ਼ਾਲਾ ਬਣਾਈ ਜਾ ਰਹੀ ਆ, ਦੂਸਰਾ ਸਰੋਵਰ ਦੀ ਸਫਾਈ ਵਾਸਤੇ ਵਾਟਰ ਟਰੀਟਮੈਂਟ ਪਲਾਂਟ ਲਗਾਇਆ ਜਾ ਰਿਹਾ ਹੈ। ਤੇਰੀ ਬੜੀ ਜਲਦੀ ਹੀ ਉਹ ਸੇਵਾ ਸਫਾਈ ਕਾਰ ਸੇਵਾ ਸ਼ੁਰੂ ਕਰਤੀ ਜਾਏਗੀ।